ਮੈਨੂੰ ਪਰਵਾਹ ਨਹੀਂ, ਬੁੱਢੇ ਹੋਣ ਤੱਕ ਉਡੀਕ ਕਰਨ ਦਾ ਕੀ ਫਾਇਦਾ, ਇਹ ਠੀਕ ਨਹੀਂ। ਤੁਸੀਂ ਜਵਾਨੀ ਦੇ ਵਿੱਚ ਮਰਨਾ ਚਾਹੁੰਦੇ ਹੋ, ਇਹ ਠੀਕ ਹੈ। ਮੈਂ ਇਹੀ ਕਰ ਰਿਹਾ ਹਾਂ। ਮੈਂ ਆਪਣੇ ਵਤਨ ਲਈ ਮਰ ਰਿਹਾ ਹਾਂ। ਊਧਮ ਸਿੰਘ ਉਰਫ ਰਾਮ ਮੁਹੰਮਦ ਸਿੰਘ ਆਜ਼ਾਦ ਹਿੰਦੁਸਤਾਨ ਦੇ ਮੋਹਰੀ ਕਤਾਰ ਦੇ ਸ਼ਹੀਦਾਂ ਵਿੱਚੋਂ ਇੱਕ। ਅੱਜ ਇਸ ਮਹਾਨ ਕ੍ਰਾਂਤੀਕਾਰੀ ਦਾ ਸ਼ਹੀਦੀ ਦਿਹਾੜਾ ਏ। ਅੱਜ ਦੇ ਹੀ ਦਿਨ ਇੰਗਲੈਂਡ ਵਿੱਚ ਊਧਮ ਸਿੰਘ ਨੇ ਦੇਸ਼ ਲਈ ਸ਼ਹਾਦਤ ਦਿੱਤੀ ਸੀ। ਊਧਮ ਸਿੰਘ ਦਾ ਜਨਮ 23 ਦਸੰਬਰ 1899 ਨੂੰ ਸੰਗਰੂਰ ਦੇ ਸੁਨਾਮ ਵਿੱਚ ਇੱਕ ਕਿਸਾਨ ਪਰਿਵਾਰ ਦੇ ਘਰ ਹੋਇਆ। 7 ਸਾਲਾਂ ਦੀ ਛੋਟੀ ਉਮਰੇ ਮਾਂ-ਪਿਓ ਦਾ ਸਾਇਆ ਸਿਰੋਂ ਉੱਠ ਗਿਆ। ਬਚਪਨ ਯਤੀਮਖਾਨੇ ਦੇ ਵਿੱਚ ਬੀਤਿਆ। 13 ਅਪ੍ਰੈਲ 1919 ਨੂੰ ਜਲਿਆਂਵਾਲਾ ਬਾਗ ਦੇ ਵਿੱਚ ਵਾਪਰੇ ਖੂਨੀ ਕਾਂਡ ਦਾ ਊਧਮ ਸਿੰਘ ਗਵਾਹ ਬਣਿਆ ਤੇ ਇਸ ਘਟਨਾ ਨੇ ਉਸ ਨੂੰ ਝੰਜੋੜ ਕੇ ਰੱਖ ਦਿੱਤਾ। ਖੂਨੀ ਸਾਕੇ ਨੂੰ ਅੰਜਾਮ ਦੇਣ ਵਾਲੇ ਮਾਈਕਲ ਓਡਵਾਇਰ ਦੇ ਖਿਲਾਫ ਉਸ ਦਾ ਸੀਨਾ ਗੁੱਸੇ ਤੇ ਨਫ਼ਰਤ ਨਾਲ ਭਰ ਗਿਆ। ਇਸ ਘਟਨਾ ਨੇ ਉਸ ਦੇ ਅੰਦਰ ਪਲ ਰਹੇ ਕ੍ਰਾਂਤੀਕਾਰੀ ਨੂੰ ਪੈਦਾ ਕੀਤਾ। ਭਗਤ ਸਿੰਘ ਉਸ ਦਾ ਆਦਰਸ਼ ਸੀ। ਉਹ ਦੇਸ਼ ਭਗਤੀ ਦੇ ਗੀਤ ਗਾਉਂਦਾ। ਰਾਮ ਪ੍ਰਸਾਦ ਬਿਸਮਿਲ ਉਸ ਦਾ ਪਸੰਦੀਦਾ ਕਵੀ ਸੀ।
ਕਿਹੜੇ ਮੁੱਲ ਵਿਕਦੀ ਏ ਮੁਹੱਬਤ, ਪੁੱਛਦਾ ਏ ਅਣਜਾਣ ਕੌਣ? ਜਾਨ ਤੋਂ ਮਹਿੰਗੀ ਭਲਾ ਕਹਿੰਦਾ ਏ ਜਾਨੇ ਜਾਨ ਕੌਣ?
ਬਾਣੀਆ ਹੋਗਾ ਕੋਈ ਇਸ਼ਕੇ ਬਾਜ਼ਾਰ ਵਿੱਚ, ਵਰਨਾ ਇੱਥੇ ਪੁੱਛਦਾ ਫਾਇਦਾ ਨੁਕਸਾਨ ਕੌਣ?
ਉਹ ਲੰਮਾ ਸਮਾਂ ਕ੍ਰਾਂਤੀਕਾਰੀ ਗਤੀਵਿਧੀਆਂ ਦੇ ਵਿੱਚ ਸ਼ਾਮਲ ਰਿਹਾ। ਗਦਰ ਪਾਰਟੀ ਨਾਲ ਜੁੜਿਆ, 5 ਸਾਲਾਂ ਤੱਕ ਜੇਲ੍ਹ ਵੀ ਕੱਟੀ।
ਜੇ ਤੂੰ ਆਸ਼ਿਕ ਬਣਿਆ ਏ, ਚੱਲ ਦਿਲਾ ਖੇਡ ਇਸ਼ਕ ਦੀ ਬਾਜ਼ੀ। ਸਾਡੀ ਵੱਖਰੀ ਨਮਾਜ਼, ਸਾਡੀ ਵੱਖਰੀ ਨਿਆਜ਼,
ਵੱਖਰੀ ਨਮਾਜ਼, ਸਾਡੀ ਵੱਖਰੀ ਨਿਆਜ਼,
ਅਸੀਂ ਵੱਖਰੀ ਸ਼ਰ੍ਹਾ ਦੇ ਕਾਜ਼ੀ। ਜੇ ਤੂੰ ਆਸ਼ਿਕ ਬਣਿਆ ਏ, ਚੱਲ ਦਿਲਾ ਖੇਡ ਇਸ਼ਕ ਦੀ ਬਾਜ਼ੀ।
ਇੱਕ ਦਿਨ ਪੁਲਿਸ ਦੇ ਹੱਥੋਂ ਫਰਾਰ ਹੋ ਕੇ ਜਰਮਨੀ ਹੁੰਦਾ ਹੋਇਆ ਉਹ ਲੰਡਨ ਪਹੁੰਚ ਗਿਆ ਤੇ ਫਿਰ 23 ਮਾਰਚ 1940 ਦਾ ਉਹ ਦਿਨ ਵੀ ਆਇਆ ਜਦੋਂ ਊਧਮ ਸਿੰਘ ਨੇ 21 ਸਾਲਾਂ ਤੋਂ ਆਪਣੇ ਸੀਨੇ ਦੇ ਵਿੱਚ ਧੁਖਦੀ ਜਲਿਆਂਵਾਲਾ ਬਾਗ ਦੀ ਚੀਸ ਨੂੰ ਸ਼ਾਂਤ ਕੀਤਾ। ਕੈਕਸਟਨ ਹਾਲ ਦੇ ਵਿੱਚ ਭਾਸ਼ਣ ਦੇਣ ਆਏ ਨਿਰਦੋਸ਼ ਭਾਰਤੀਆਂ ਦੇ ਕਾਤਲ ਮਾਈਕਲ ਓਡਵਾਇਰ ਨੂੰ ਉਸ ਨੇ ਗੋਲੀ ਮਾਰ ਮੌਤ ਦੇ ਘਾਟ ਉਤਾਰ ਦਿੱਤਾ। ਉਸਨੇ ਭੱਜਣ ਦੀ ਕੋਸ਼ਿਸ਼ ਨਹੀਂ ਕੀਤੀ, ਖੁਦ ਗ੍ਰਿਫਤਾਰੀ ਦਿੱਤੀ। ਉਸ ਦੇ ਕਤਲ ਦਾ ਕੇਸ ਚੱਲਿਆ ਤੇ 31 ਜੁਲਾਈ 1940 ਨੂੰ ਉਸ ਨੂੰ ਫਾਂਸੀ ਲਾ ਕੇ ਸ਼ਹੀਦ ਕਰ ਦਿੱਤਾ ਗਿਆ।